ਹਾਈ ਅਲਰਟ ਅਤੇ ਬਲੈਕਆਊਟ ਦੌਰਾਨ faridkot 'ਚ ਇੱਕ ਲ/ਵਾਰਿਸ ਸਟਾਰਟ ਕਾਰ ਕਾਰਨ ਬਣਿਆ ਸਹਿਮ ਦਾ ਮਾਹੌਲ। ਕਾਰ ਦੀਆਂ ਬੱਤੀਆਂ ਜਗ ਰਹੀਆਂ ਸਨ ਅਤੇ ਸਟਾਰਟ ਖੜ੍ਹੀ ਗੱਡੀ ਦਾ ਡਰਾਈਵਰ ਲਾਪਤਾ ਸੀ। ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਕੀਤੀ ਸ਼ੁਰੂ। ਇੱਕ ਪਾਸੇ ਜਿੱਥੇ ਸਰਹੱਦ ਪਾਰ ਤੋਂ ਡਰੋਨ ਹਮਲਿਆਂ ਕਾਰਨ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਦੂਜੇ ਪਾਸੇ ਬਲੈਕਆਊਟ ਦੌਰਾਨ faridkot ਦੇ ਕੰਮਿਆਣਾ ਗੇਟ ਕੋਲ ਇੱਕ ਵਰਨਾ ਕਾਰ ਜੋ ਸਟਾਰਟ ਖੜ੍ਹੀ ਸੀ ਅਤੇ ਇਸ ਦੀਆਂ ਲਾਈਟਾਂ ਵੀ ਜਗ ਰਹੀਆਂ ਸਨ, ਪਰ ਡਰਾਈਵਰ ਲਾਪਤਾ ਹੋਣ ਕਾਰਨ ਕਰੀਬ 1.5 ਘੰਟਾ ਖੜ੍ਹੀ ਰਹੀ, ਜਿਸ ਦੀ ਸੂਚਨਾ ਮਿਲਣ ਤੇ ਪੁਲਿਸ ਦੇ ਕਈ ਅਧਿਕਾਰੀ ਮੌਕੇ ਤੇ ਪੁੱਜੇ, ਜਿੱਥੇ ਉਹਨਾਂ ਵੱਲੋਂ ਲੋਕਾਂ ਨੂੰ ਪਾਸੇ ਕੀਤਾ ਗਿਆ। ਹਾਲਾਂਕਿ ਇਸ ਸਥਿਤੀ 'ਚ ਮਿਲੀ ਕਾਰ ਕਾਰਨ ਮਾਹੌਲ ਕਾਫੀ ਦਹਿਸ਼ਤ ਵਾਲਾ ਬਣ ਗਿਆ ਸੀ। ਲੋਕਾਂ ਨੂੰ ਗੱਡੀ ਕੋਲ ਨਹੀਂ ਜਾਣ ਦਿੱਤਾ ਗਿਆ। ਉੱਥੇ ਇਸ ਮੌਕੇ ਐਕਸਪਰਟ ਦੀ ਟੀਮ ਵੱਲੋਂ ਮੁਕੰਮਲ ਜਾਂਚ ਕਰਨ ਤੋਂ ਬਾਅਦ ਗੱਡੀ ਨੂੰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲਿਆ। ਜਾਣਕਾਰੀ ਦਿੰਦੇ ਹੋਏ ਐਸਪੀ ਮਨਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਆ ਕੇ ਪਾਇਆ ਕਿ ਵਰਨਾ ਕਾਰ ਸਟਾਰਟ ਖੜ੍ਹੀ ਸੀ ਅਤੇ ਉਸ ਦੀਆਂ ਲਾਈਟਾਂ ਵੀ ਜਗ ਰਹੀਆਂ ਸਨ, ਪਰ ਆਸ-ਪਾਸ ਤੋਂ ਪਤਾ ਕਰਨ ਤੇ ਵੀ ਇਸ ਦੇ ਚਾਲਕ ਦਾ ਪਤਾ ਨਹੀਂ ਲੱਗ ਸਕਿਆ। ਉਹਨਾਂ ਕਿਹਾ ਕਿ ਬੰਬ ਰੋਧਕ ਦਸਤੇ ਦੀ ਮਦਦ ਨਾਲ ਪ੍ਰੋਪਰ ਜਾਂਚ ਕਰਨ ਤੋਂ ਬਾਅਦ ਗੱਡੀ ਨੂੰ ਕਬਜ਼ੇ 'ਚ ਲਿਆ ਗਿਆ ਹੈ। ਕਾਗਜ਼ਾਤ ਮੁਤਾਬਕ ਜਾਣਕਾਰੀ ਮਿਲੀ ਕਿ ਕੋਈ ਦਿਨ ਪਹਿਲਾਂ ਹੀ ਕਾਰ ਨੂੰ ਵੇਚਿਆ ਗਿਆ ਸੀ। ਜਿਸ ਵੱਲੋਂ ਇਹ ਕਾਰ ਵੇਚੀ ਗਈ ਸੀ, ਉਸ ਨੂੰ ਬੁਲਾਇਆ ਗਿਆ ਹੈ ਤੇ ਜਾਣਕਾਰੀ ਲਈ ਜਾਵੇਗੀ ਕਿ ਇਹ ਕਾਰ ਕਿਸ ਨੂੰ ਵੇਚੀ ਗਈ ਸੀ ਅਤੇ ਇਸ ਤਰੀਕੇ ਨਾਲ ਕਾਰ ਛੱਡ ਕੇ ਜਾਣ ਪਿੱਛੇ ਵਜ੍ਹਾ ਕੀ ਸੀ। ਇਸੇ ਸਾਰੇ ਮਾਮਲੇ ਨੂੰ ਲੈ ਕੇ ਐਸਪੀ ਮਨਮਿੰਦਰ ਸਿੰਘ ਨੇ ਹੋਰ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਸਰਕਲ ਰੋਡ ਜਿਹੜੀ ਇੱਥੇ faridkot ਇੱਕ ਗੱਡੀ ਖੜ੍ਹੀ ਆ, ਉਹ ਕਾਫੀ ਟਾਈਮ ਤੋਂ ਖੜ੍ਹੀ ਆ, ਤਾਂ ਸਟਾਰਟ ਆ ਗੱਡੀ। ਜਦੋਂ ਆ ਕੇ ਚੈੱਕ ਕਰਾਇਆ ਗਿਆ ਤਾਂ ਗੱਡੀ ਵਾਕਈ ਹੀ ਸਟਾਰਟ ਹੈਗੀ ਸੀ, ਲੇਕਿਨ ਆਸੇ ਪਾਸੇ ਤੋਂ ਵੈਰੀਫਾਈ ਕੀਤਾ ਸੀਗਾ, ਉਹਦਾ ਕੋਈ ਮਾਲਕ ਦਾ ਪਤਾ ਨਹੀਂ ਲੱਗਾ ਵੀ ਇਹ ਕਿੰਨੇ ਗੱਡੀ ਖੜ੍ਹੀ ਕੀਤੀ ਹੈਗੀ। ਹੁਣ ਐਕਸਪਰਟ ਤੋਂ ਚੈੱਕ ਕਰਾ ਕੇ ਗੱਡੀ ਸਾਰੀ ਚੈੱਕ ਕੀਤੀ ਹੈਗੀ ਹੈ, ਕੋਈ ਇਹੋ ਜਿਹੀ ਚੀਜ਼ ਮਿਲੀ ਨਹੀਂ ਹੈਗੀ। ਇੰਨਾ ਜ਼ਰੂਰ ਪਤਾ ਲੱਗਾ ਵੀ ਇਹ ਗੱਡੀ ਕੁਛ ਦਿਨ ਪਹਿਲਾਂ ਵੇਚੀ ਗਈ ਆ। ਜਿਨ੍ਹਾਂ ਨੇ ਵੇਚੀ ਆ ਉਹ ਹੁਣ ਆ ਰਹੇ ਸਾਡੇ ਕੋਲ ਇੱਥੇ ਪੁਲਿਸ ਸਟੇਸ਼ਨ, ਫਿਰ ਅੱਗੇ ਵੈਰੀਫਾਈ ਕਰਕੇ ਵੀ ਕੌਣ ਹੈਗਾ ਤਾਂ ਫਿਰ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਊ।
ਸਰ, ਪਤਾ ਲੱਗਾ ਵੀ ਕਾਫੀ ਦੇਰ ਤੋਂ ਸਟਾਰਟ ਹੀ ਖੜੀ ਸੀ ਇਹ ਗੱਡੀ ਇਹ?
ਹਾਂਜੀ, ਕਾਫੀ ਟਾਈਮ ਤੋਂ ਸਟਾਰਟ ਖੜ੍ਹੀ ਸੀ।
ਤੇ ਅਸਲ ਮਾਲਕ ਦਾ ਕੁਛ?
ਹਾਂਜੀ, ਅਸਲ ਮਾਲਕ ਜਿਹੜੇ ਹੈਗੇ ਆ ਉਹ ਉਹਨਾਂ ਨੇ ਜਿਨ੍ਹਾਂ ਨੇ ਵੇਚੀ ਆ ਉਹ ਆ ਕੇ ਦੱਸਦੇ ਆ ਜੀ।
ਕੁਛ ਬਰਾਮਦਗੀ ਹੋਈ ਕਿ ਨਹੀਂ?
ਨਹੀਂ, ਕੋਈ ਗੱਲ ਨਹੀਂ।
ਜਿਸ ਤਰ੍ਹਾਂ ਅਲਰਟ ਲੱਗਦਾ ਵੀ ਅਲਰਟ ਕੀਤਾ ਪੂਰੇ ਪੰਜਾਬ ਸਰ, ਗੱਡੀ ਸਟਾਰਟ ਖੜਨਾ ਕਿਤੇ ਨਾ ਕਿਤੇ ਲੱਗਦਾ ਸ਼ੱਕਾ ਲੱਗ ਜਾਂਦਾ।
ਤਦ ਹੀ ਅਸੀਂ ਸਾਰੇ ਜਾਣੇ ਆ ਕੇ ਆਪਣੇ ਐਕਸਪਰਟ ਲੈ ਕੇ ਇਹਨੂੰ ਚੈੱਕ ਕਰਨ ਆਏ ਹਾਂ, ਤਦ ਹੀ ਕੋਰਡਨ ਕੀਤਾ ਸੀਗਾ ਵੀ ਕੋਈ ਇਹੋ ਜਿਹਾ ਹਾਦਸਾ ਨਾ ਹੋ ਜੇ।
ਸਰ, ਹੁਣ ਕੋਈ ਕਾਰਵਾਈ ਹੋਊਗੀ? ਕਿਉਂਕਿ ਲੋਕ ਵੀ ਆਸ-ਪਾਸ ਦੇ ਕਾਫੀ ਪਰੇਸ਼ਾਨ ਹੋਏ ਆ।
ਕਾਫੀ ਜ਼ਿਆਦਾ ਪੇਨ ਹੋ ਗਿਆ ਸੀ ਲੋਕਾਂ ਨੂੰ।
ਹਾਂਜੀ, ਉਹ ਦੇਖ ਕੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੋਈ ਉਹਦਾ ਚੈੱਕ ਕਰਕੇ ਜੋ ਕਾਗਜ਼ ਹੈਗੇ ਨਹੀਂ ਹੈਗੇ, ਕੀ ਹੈਗਾ ਇਹ ਗੱਡੀ ਦਾ ਪੂਰਾ ਵੈਰੀਫਾਈ ਕੀਤਾ ਜਾਊਗਾ ਕੀ ਹੈਗਾ, ਫਿਰ ਉਹਦੇ ਮੁਤਾਬਕ ਕੀਤੀ ਜਾਊਗੀ।
ਠੀਕ ਹੈ।
Thank you.